ਛੋਟਾ ਸਿੱਧੂ ਹੋਣ ਦੀ ਖੁਸ਼ੀ ਦੇ ਵਿੱਚ ਜਿੱਥੇ ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਪਰਿਵਾਰ ਨੂੰ ਮੁਬਾਰਕਬਾਦ ਦੇ ਰਹੀਆਂ ਨੇ, ਤਾਂ ਉੱਥੇ ਇੱਕ ਬਹੁਤ ਵੱਡੀ ਸ਼ਖਸੀਅਤ ਸੱਭਿਆਚਾਰ ਦੀ ਜੇ ਗੱਲ ਕਰੀਏ, ਸੱਭਿਆਚਾਰ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਨਾਮ Pal Singh Samaon ਅੱਜ ਸਾਡੇ ਨਾਲ ਮੌਜੂਦ ਨੇ। ਇਹ ਵੀ Hospital ਤੋਂ ਆਏ ਨੇ ਤੇ Hospital ਤੋਂ ਆਉਂਦੇ ਆਪਾਂ ਇਹਨਾਂ ਨੂੰ ਘੇਰ ਲਿਆ। ਉੱਥੇ ਬਾਪੂ ਬਲਕੌਰ ਨੂੰ ਮਿਲ ਕੇ ਆਏ ਨੇ, ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਭਾਜੀ ਸਵਾਗਤ ਹੈ ਤੇ ਮੁਬਾਰਕਾਂ।
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਤਿ ਸ਼੍ਰੀ ਅਕਾਲ ਵੀ ਬੁਲਾਉਂਦੇ ਹਾਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਸਾਡੇ ਇਹਨਾਂ ਖੁਸ਼ੀਆਂ ਖੇੜਿਆਂ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ।
ਤੇ ਪਹਿਲਾ ਸਵਾਲ ਤਾਂ ਇਹ ਵੀ ਨੰਗੇ ਪੈਰੀ ਕਿਉਂ ਆ? ਕਿਉਂਕਿ ਬਾਈ ਨੂੰ ਮੈਂ ਪਹਿਲਾਂ ਕਦੀ ਨਹੀਂ ਇੱਦਾਂ ਨਹੀਂ ਦੇਖਿਆ, ਤੇ ਇਹ ਦੱਸੋ ਪਹਿਲਾਂ ਨੰਗੇ ਪੈਰੀ ਕਿਉਂ?
ਨੰਗੇ ਪੈਰੀਂ ਮੈਨੂੰ ਲੱਗਦਾ ਅੱਜ ਸਵੇਰ ਦੇ ਅਸੀਂ ਇਸੇ ਨੂੰ ਗੱਲ ਨੂੰ ਕਲੀਅਰ ਕਰ ਰਹੇ ਹਾਂ। ਨੰਗੇ ਪੈਰੀਂ ਮੇਰਾ ਮਾਤਾ ਜੀ ਹੋਰਾਂ ਨਾਲ ਬੜਾ ਨੇੜੇ ਦਾ ਰਿਸ਼ਤਾ ਹੈ ਨਾ, ਤੇ ਜਦੋਂ ਮਾਤਾ ਜੀ ਹੋਰੀ ਬਹੁਤ ਸਦਮੇ ਦੇ ਵਿੱਚ ਸੀਗੇ ਤਾਂ ਅਸੀਂ ਪਿਛਲੇ ਸਾਲ Sidhu ਦਾ ਜਨਮ ਦਿਨ ਸੀ ਜਿਹੜਾ ਮੇਰੇ ਪਿੰਡ ਮਨਾਇਆ ਸੀ, ਬਹੁਤ ਵੱਡੇ ਪੱਧਰ 'ਤੇ ਮਨਾਇਆ ਸੀ।
ਜੀ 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 ਬਿਲਕੁਲ, ਦੋਨਾਂ ਨੂੰ ਤੁਸੀਂ ਇਨਾਇਤ ਕੀਤੀ ਸੀ,
ਤੁਹਾਨੂੰ ਪਤਾ ਹੋਣਾ ਮਾਤਾ ਜੀ ਨੂੰ ਅਸੀਂ ਸੁੱਚੇ ਮੋਤੀਆਂ ਦੀ ਮਾਲਾ ਭੇਂਟ ਕਰਕੇ ਅਸੀਂ ਅਰਦਾਸ ਕਰੀ ਸੀ। ਉਦੋਂ ਤੋਂ ਹੀ ਮੈਂ ਪੈਰਾਂ ਦੀ ਜੁੱਤੀ ਤਿਆਗੀ ਹੋਈ ਸੀ ਵੀ ਜਦ ਤੱਕ Sidhu ਦੇ ਘਰ ਵਾਪਸ ਨਹੀਂ ਆਉਂਦਾ ਤਦ ਤੱਕ ਮੈਂ ਜੁੱਤੀ ਨਹੀਂ ਪਾਵਾਂਗਾ।
ਵਾਪਸ ਨਹੀਂ ਆ ਜਾਂਦਾ।
ਸੋ ਉਸ ਪਰਿਵਾਰ ਨੂੰ ਖੁਸ਼ੀਆਂ ਦਿਵਾਉਣ ਦੇ ਲਈ ਜਾਂ ਉਸ ਪਰਿਵਾਰ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਲਿਆਉਣ ਦੇ ਲਈ ਇਹ ਮੇਰੀ ਬਹੁਤ ਵੱਡੀ ਜਿਹੜੀ ਇੱਕ ਪ੍ਰਣ ਲਿਆ ਹੋਇਆ ਸੀਗਾ ਮੈਂ, ਜਿਹੜਾ ਹੁਣ ਪਰਮਾਤਮਾ ਪੂਰਾ ਹੋ ਗਿਆ।
ਪ੍ਰਣ ਤੁਹਾਡਾ ਪੂਰਾ ਹੋ ਗਿਆ ਹੈ।
ਹਾਂਜੀ,
ਤੇ ਹੁਣ ਜਦੋਂ Sidhu ਹਵੇਲੀ ਦੇ ਵਿੱਚ ਛੋਟਾ ਆਊਗਾ ਤੇ ਉਦੋਂ ਜੁੱਤੀ ਪਾਉਂਗੇ?
ਹਾਂ, ਬਸ ਅਸੀਂ ਸਮਾਗਮ ਰੱਖਾਂਗੇ, ਰਸਮਾਂ ਦੇ ਨਾਲ ਇਹ ਜੁੱਤੀ ਪਏਗੀ।
ਥੋੜਾ ਮੈਨੂੰ ਲੱਗਦਾ ਹਲੇ ਸਮਾਂ ਥੋੜਾ ਲੱਗੂਗਾ ਹਨਾ, 2-4 ਦਿਨ ਲੱਗਣਗੇ ਲੱਗਦਾ
ਹਾਂ, ਇੱਕ ਦੋ ਦਿਨ ਲੱਗਣੇ ਆ।
ਜੀ। ਤੇ ਮਤਲਬ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਇਹ ਚੀਜ਼ ਦਾ ਪ੍ਰਣ ਲੈਣਾ ਕਿ ਜਦੋਂ ਤੱਕ ਵੱਡੇ ਪੈਰੀ ਜਿਹੜਾ Sidhu ਗਿਆ, ਛੋਟੇ ਪੈਰੀ ਵਾਪਸ ਨਹੀਂ ਆ ਜਾਂਦਾ, ਤੇ ਮੈਂ ਉਦੋਂ ਤੱਕ ਨੰਗੇ ਪੈਰੀ ਰਹੂੰਗਾ। ਜਿੱਥੇ ਬਾਈ ਤੁਸੀਂ ਜਾਂਦੇ ਸੀ, ਕਿਤੇ ਤੁਰਦੇ ਫਿਰਦੇ ਸੀ, ਐਂ ਹੀ ਸੀ?
ਮੈਂ ਬਿਲਕੁਲ ਵੀ, ਮੈਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਸ਼ੋਅ ਲਾਏ ਆ, 8-9 ਸਟੇਟਾਂ 'ਚ ਵੀ ਗਿਆ ਮੈਂ, ਵਿਦੇਸ਼ ਵੀ ਗਿਆ। ਮੈਂ ਜਿੱਥੇ ਵੀ ਗਿਆ ਮੈਂ ਨੰਗੇ ਪੈਰੀ ਗਿਆ ਗਾ, ਹੈ ਨਾ। ਮਤਲਬ ਕਿ ਬੜੀ ਕਠੋਰ ਪ੍ਰਣ ਹੈ ਇਹ, ਹੈ ਨਾ। ਮੈਂ ਬਹੁਤ ਕੁਝ ਦੇਖੋ, ਕਹਿਰ ਦੀ ਸਰਦੀ ਹੈ ਜਿਹੜੀ ਮੈਂ ਸਾਰੀ ਆਪਣੇ ਉੱਤੇ ਹੰਢਾਈ, ਹੈ ਨਾ।
ਮੈਂ ਇਹੀ ਚੀਜ਼ ਕਰਨ ਲੱਗਾ ਹੈਗਾ ਵੀ ਨੰਗੇ ਪੈਰੀ ਸਰਦੀ ਨੂੰ ਹੰਢਾਉਣਾ, ਗਰਮੀ ਨੂੰ ਹੰਢਾਉਣਾ, ਮੌਸਮ ਤੁਸੀਂ ਜਿੱਦਾਂ ਹੁਣ ਦੱਸਿਆ ਬਾਹਰ ਵੀ ਮੈਂ ਗਿਆ, ਇੱਥੇ ਵੀ ਜਿੱਦਾਂ ਜਾਣਾ, ਇੱਦਾਂ ਟਰੈਵਲ ਕੀਤਾ।
ਹਾਂ, ਬਿਲਕੁਲ ਬਿਲਕੁਲ, ਬੜਾ ਬੜਾ ਮੇਰੇ ਪੈਰਾਂ ਦੇ ਵਿੱਚ ਕੱਚ ਵੀ ਵੱਜਣਾ, ਮੇਖਾਂ ਨਾਲ ਵੀ ਲੰਘ ਜਾਣਾ ਤੇ ਬੜਾ ਕੁਛ ਹੋਣਾ, ਹੈ ਨਾ। ਪਰ ਉਹ ਇੱਕ ਤਾਂ ਆਪਾਂ ਨੇ ਉਹ ਸਮਰਪਿਤ ਕਰਿਆ ਹੋਇਆ ਸੀਗਾ ਨਾ। ਸੋ ਮੈਨੂੰ ਲੱਗਦਾ ਇਹੋ ਜਿਹੇ ਪ੍ਰਣ, ਇਹੋ ਜਿਹੀ ਜਿਹੜੀ ਤਪੱਸਿਆ ਹੈਗੀ, ਉਹ ਪਰਮਾਤਮਾ ਨੇ ਕੰਨ ਲਾ ਕੇ ਸੁਣੀ ਹੈ।
ਲੱਖਾਂ ਲੱਖਾਂ ਕਰੋੜਾਂ ਦਿਲਾਂ ਦੀ ਜਿਹੜੀ ਆਵਾਜ਼ ਆ ਉਹ ਪਰਮਾਤਮਾ ਨੇ ਸਵੀਕਾਰ ਕੀਤੀ ਆ, ਛੋਟਾ Sidhu ਵਾਪਸ ਆ ਗਿਆ। ਤੇ ਜਦੋਂ ਕੱਲ੍ਹ ਤੁਹਾਨੂੰ ਪਤਾ ਲੱਗਾ ਕਿ ਮਾਤਾ ਚਰਨ ਕੌਰ ਦੇ ਕੁੱਖੋਂ ਛੋਟਾ Sidhu ਇੱਕ ਵਾਰ ਆ ਗਿਆ ਦੁਬਾਰਾ, ਤੇ ਉਦੋਂ ਮੈਨੂੰ ਲੱਗਦਾ ਹੰਝੂ ਨਹੀਂ ਰੁਕੇ ਹੋਣੇ, ਉਦੋਂ ਮਾਹੌਲ ਕੀ ਸੀ ਉਹ ਦੱਸੋ ਥੋੜ੍ਹਾ ਜਿਹਾ।
ਦੇਖੋ, ਪਹਿਲਾਂ ਤਾਂ ਮੈਂ ਮਾਤਾ ਨੂੰ ਮਿਲ ਕੇ ਗਿਆ ਸੀ, ਹੈ ਨਾ, ਗੱਲਾਂ ਬਾਤਾਂ ਹੋਈਆਂ ਸੀ ਸਾਡੀਆਂ Hospital ਜਾਣ ਤੋਂ ਪਹਿਲਾਂ। ਤੇ ਪਰ ਜਦੋਂ ਮੈਂ ਪਿਆ ਸੀ, ਮੈਨੂੰ ਸਵੇਰੇ ਅਰਲੀ ਮਾਰਨਿੰਗ ਹੀ ਕਾਲ ਆਈ, ਹੈ ਨਾ। ਜਦੋਂ ਕਾਲ ਆਈ, ਮੈਂ ਆਪਣੇ ਆਪ ਨੂੰ ਦੇਖਿਆ ਵੀ ਇਹ ਸਹੀ ਹੈ, ਹਨਾ। ਮੈਨੂੰ ਘਰੋਂ ਹੀ ਹਵੇਲੀਓਂ ਫੋਨ ਗਿਆ, ਕਹਿੰਦੇ ਵੀ ਇਹ ਵਧਾਈਆਂ ਹੋ ਗਈਆਂ ਆਪਾਂ ਨੂੰ, ਹਨਾ। ਫਟਾਫਟ ਉੱਠੇ, ਸਮਝ ਨਹੀਂ ਆ ਰਹੀ ਸੀ ਵੀ ਕੀਤਾ ਕੀ ਜਾਵੇ। ਸੋ ਫਟਾਫਟ ਮੈਂ ਉੱਠਿਆ ਤੇ ਮੈਂ ਵਧਾਈਆਂ ਦਿੱਤੀਆਂ ਸਾਰਿਆਂ ਨੂੰ। ਮੈਂ ਕਿਹਾ ਵੀ ਅੱਜ ਤੁਸੀਂ ਪੋਸਟਾਂ ਪਾ ਸਕਦੇ ਹੋ, ਅੱਜ ਇਹ ਜਿਹੜੀ ਗੱਲ ਆ ਸੱਚ ਹੋ ਚੁੱਕੀ ਹੈ ਆਪਣੀ, ਹੈ ਨਾ। ਮੈਂ ਆਪਣੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਫੋਨ ਵੀ ਕਰੇ, ਫਟਾਫਟ ਉੱਠਿਆ, ਉੱਠਣ ਸਾਰ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਤੇ ਗੱਡੀ ਚੱਕੀ, ਮਠਿਆਈਆਂ ਖਰੀਦਣੀਆਂ ਸ਼ੁਰੂ ਕਰੀਆਂ। ਸਭ ਤੋਂ ਪਹਿਲਾਂ ਲੱਡੂ ਲੈ ਕੇ ਮੈਂ ਹਵੇਲੀ ਵਿੱਚ ਗਿਆ। ਸਭ ਤੋਂ ਪਹਿਲਾਂ ਜਿਹੜੇ ਲੱਡੂ ਸੀ ਉਹ ਮੈਂ ਹੀ ਵੰਡੇ ਨੇ ਤੇ ਮੈਂ ਹੀ ਭੰਗੜੇ ਪਾਏ ਨੇ, ਮੈਂ ਹੀ ਬੋਲੀਆਂ ਪਾਈਆਂ ਨੇ। ਉਸ ਤੋਂ ਬਾਅਦ ਮਾਹੌਲ ਬਣਦਾ ਗਿਆ। ਉਦੋਂ ਤੋਂ ਲੈ ਕੇ ਰਾਤੀ 1 ਵਜੇ ਤੱਕ ਅਸੀਂ ਜਿਹੜੀਆਂ ਆਪਦੇ ਬੋਲੀਆਂ ਸੀਗੀਆਂ ਉਹ ਇੰਜੋਏ ਕਰਦੇ ਰਹੇ। ਅੱਜ ਫੇਰ ਸਵੇਰੇ ਉੱਠਣ ਸਾਰ ਮੈਂ Hospital ਗਿਆ, ਮਾਤਾ ਦਾ ਹਾਲ ਚਾਲ ਜਾਣਿਆ ਤੇ ਬਾਪੂ ਜੀ ਨੂੰ ਮਿਲੇ, ਉੱਥੇ ਵੀ ਕੇਕ ਕੱਟਿਆ, ਉੱਥੇ ਵੀ ਬੜਾ ਅੱਛਾ ਮਾਹੌਲ ਸੀ।
ਤੇ ਹੁਣ ਤੁਸੀਂ ਸਵੇਰ ਦੇ Hospital ਸੀਗੇ?
ਹਾਂ, ਮੈਂ ਹੁਣ ਆ ਹੀ ਰਿਹਾ, ਬਸ ਤੁਹਾਡੀ ਕਾਲ ਆਈ ਹੈ ਜਦੋਂ। ਮੈਂ ਹੁਣ ਹਵੇਲੀ ਪਰਿਵਾਰਕ ਮੈਂਬਰ ਅਸੀਂ ਸਾਰੇ ਗਏ ਸੀ, ਉਹਨਾਂ ਨੂੰ ਹਵੇਲੀ ਛੱਡ ਕੇ ਹੀ ਮੈਂ ਵਾਪਸ ਜਾ ਰਿਹਾ ਸੀ ਤਾਂ ਤੁਹਾਡੀ ਕਾਲ ਚਲੀ ਗਈ ਤੇ ਮੈਂ ਉੱਥੋਂ ਹੀ ਆਇਆ ਜੀ।
ਜੀ। ਤੇ ਹੁਣ ਸਾਨੂੰ ਵੀ ਦੱਸੋ ਤੇ ਦਰਸ਼ਕਾਂ ਨੂੰ ਵੀ ਦੱਸੋ, ਤੇ ਮਾਤਾ ਜੀ ਦਾ ਕੀ ਹਾਲ ਹੈ ਤੇ ਬੱਚੇ ਦਾ ਕੀ ਹਾਲ ਹੈ ਤੇ ਬਾਪੂ ਬਲਕੌਰ ਹੋਣੀ ਕਿਵੇਂ ਨੇ?
ਨਹੀਂ, ਬਹੁਤ ਅੱਛੇ ਨੇ ਮਾਤਾ ਜੀ, ਬਿਲਕੁਲ ਤੰਦਰੁਸਤ ਨੇ, ਬੱਚਾ ਤੰਦਰੁਸਤ ਹੈ, ਬਹੁਤ ਅੱਛਾ, ਮਤਲਬ ਕਿ ਵੀ ਡਿੱਟੋ ਡਿੱਟੋ ਉੱਦਾਂ ਹੀ ਉਹਨਾਂ ਦੇ ਇੱਥੇ ਹਨਾ ਟੋਆ ਪੈਂਦਾ, ਅੱਖਾਂ, ਸਾਰਾ ਕੁਛ।
ਪੂਰਾ Sidhu ਹੀ ਹੈ।
ਅਸੀਂ ਉਹੀ ਬਾਪੂ ਜੀ ਨਾਲ ਉਹੀ ਡਿਸਕਸ ਕਰ ਰਹੇ ਸੀ, ਬਿਲਕੁਲ ਸੇਮ, ਕੋਈ ਫਰਕ ਨਹੀਂ, ਬਿਲਕੁਲ ਮਾਤਾ ਜੀ ਤੰਦਰੁਸਤ ਨੇ।
Sidhu ਵਾਕਈ Sidhu ਆ ਗਿਆ।
ਹਾਂ, ਬਿਲਕੁਲ ਬਿਲਕੁਲ, ਉਹ ਦੇਖ ਕੇ, ਸ਼ਕਲ ਦੇਖ ਕੇ ਇਸ ਤਰ੍ਹਾਂ ਹੀ ਲੱਗਦਾ ਵੀ Sidhu ਹੀ ਵਾਪਸ ਆਏਗਾ।
ਤੇ ਬਾਪੂ ਜੀ ਵੀ ਤੋਂ ਹੁਣ ਵੀ ਖੁਸ਼ੀ ਸੰਭਾਲੀ ਨਹੀਂ ਜਾਂਦੀ ਹੋਣੀ, ਕਿਉਂਕਿ ਚਾਅ ਹੀ ਇੰਨਾ ਜ਼ਿਆਦਾ ਸੀਗਾ। ਬਾਪੂ ਜੀ ਮੈਨੂੰ ਲੱਗਦਾ ਉਹਨਾਂ ਨੇ ਕੱਪੜੇ ਵੀ ਕੱਲ੍ਹ ਵਾਲੇ ਸ਼ਾਇਦ ਪਾਏ ਨੇ। ਮੈਨੂੰ ਐਂ ਲੱਗਦਾ ਵੀਡੀਓਜ਼ ਜਿਹੜੀਆਂ ਆ ਰਹੀਆਂ ਨੇ ਕੱਲ੍ਹ ਵਾਲੇ ਸ਼ਾਇਦ ਕੱਪੜੇ ਪਾਏ ਨੇ, ਉਹ ਘਰ ਆਏ ਨਹੀਂ, ਮੈਨੂੰ ਲੱਗਦਾ ਹਵੇਲੀ ਆਏ ਨਹੀਂ।
ਨਹੀਂ ਨਹੀਂ, ਉਹ ਨਹੀਂ ਆਏ, ਉੱਥੇ ਹੀ ਨੇ, ਕਿਉਂਕਿ ਮਿਲਣ ਵਾਲੇ ਨੇ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਉਹ ਲਗਾਤਾਰ ਤਨ ਤੇ ਲੱਗੇ ਹੋਏ ਨੇ, ਮਿਲਣ ਜਾ ਰਹੇ ਆ, ਉਹ ਸਾਰੇ ਸਭ ਨੂੰ ਮਿਲ ਰਹੇ ਹੈਗੇ, ਕੋਈ ਇਹੋ ਜਿਹੀ ਗੱਲ ਨਹੀਂ, ਨਹੀਂ ਮਿਲ ਰਹੇ, ਮਿਲ ਰਹੇ ਆ।
ਤੁਸੀਂ ਕੇਕ ਵੀ ਕੱਟ ਕੇ ਆਏ ਹੋ ਹੁਣ?
ਹਾਂ, ਕੇਕ ਵੀ ਕੱਟ ਕੇ ਆਏ, ਮੁਬਾਰਕਾਂ ਦੇ ਕੇ ਆਏ, ਅਸੀਂ ਥੋੜ੍ਹਾ ਬਹੁਤਾ ਇੰਜੋਏ ਵੀ ਕਰਕੇ ਆਏ, ਬਾਪੂ ਨੂੰ ਨਚਾ ਕੇ ਵੀ ਆਏ ਹਾਂ।
ਅੱਛਾ ਅੱਛਾ।
ਹਾਂ, ਬੜਾ ਅੱਛਾ।
ਤੇ ਹੁਣ ਕਿਉਂਕਿ ਸ਼ਾਮ ਹੋ ਰਹੀ ਹੈ, ਹੁਣ ਰਾਤ ਦਾ ਕੀ ਪਲਾਨ ਹੈ?
ਤੇ
ਅੱਜ ਪਟਾਕੇ ਫੇਰ ਪੈਣਗੇ ਉੱਥੇ ਜਾਂ ਕਿੱਦਾਂ ਫਿਰ?
ਨਹੀਂ, ਦੇਖੋ ਰਾਤ ਤਾਂ ਬਹੁਤ ਪਏ ਨੇ, ਹੁਣ ਦੇਖੋ ਅਸੀਂ ਬੈਠ ਪਤਾ ਨਹੀਂ ਲੱਗਿਆ ਵੀ ਪੈਣੀ ਆ, ਉਹ ਤਾਂ ਜਿਹੜੇ ਖੁਸ਼ੀਆਂ ਮਨਾ ਰਹੇ ਨੇ, ਹੋ ਸਕਦਾ ਪੈਣ। ਤੇ ਰਾਤ ਬਹੁਤ ਪਏ, ਆਤਿਸ਼ਬਾਜ਼ੀ ਵੀ ਚੱਲੀ, ਪਟਾਕੇ ਵੀ ਚੱਲੇ, ਬਹੁਤ ਭੰਗੜਾ ਵੀ ਪਿਆ। ਦੇਖੋ ਮੈਂ 1 ਵਜੇ ਤੱਕ ਅਸੀਂ ਨੱਚੀ ਟੱਪੀ ਗਏ ਹਾਂ।
ਹੋਲੀ ਵੀ ਖੇਡੀ ਕੱਲ੍ਹ ਜੀ।
ਆ ਹੋਲੀ ਵੀ ਖੇਡੀ, ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਸਾਡੇ ਕਰਕੇ ਤੁਸੀਂ ਆਪਣਾ ਰੂਟ ਚੇਂਜ ਕੀਤਾ, ਇੱਥੇ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਸੋ ਇਹ ਸਨ Pal Singh Samaon, ਇੱਕ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਸੱਭਿਆਚਾਰ ਦੇ ਖੇਤਰ ਵਿੱਚ ਬਹੁਤ ਵੱਡਾ ਨਾਮ ਹੈ। ਤੇ ਇਹ ਮਾਤਾ ਜੀ ਨੂੰ ਮਿਲ ਕੇ ਆਏ ਨੇ, ਬਾਪੂ ਜੀ ਨੂੰ ਮਿਲ ਕੇ ਆਏ ਨੇ, ਛੋਟੇ Sidhu ਨੂੰ ਮਿਲ ਕੇ ਆਏ ਨੇ, ਤੇ ਇਹਨਾਂ ਦਾ ਇਹੀ ਦੱਸਣਾ ਕਿ ਤਿੰਨੇ ਜਾਣੇ ਬਿਲਕੁਲ ਠੀਕ ਨੇ, ਖੁਸ਼ ਨੇ ਤੇ ਇਸ ਤੋਂ ਜ਼ਿਆਦਾ ਖੁਸ਼ ਜਿਹੜੇ ਉਹਨਾਂ ਦੇ ਫੈਨਸ ਨੇ। ਅੱਜ ਦੀ ਪੇਸ਼ਕਸ਼ ਦੇ ਵਿੱਚ ਨਹੀਂ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।